ਉੱਥੇ
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਆਹ ਖੋਲੀ
ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਖਾਸ ਤੁਸੀਂ ਪਹੁੰਚ ਕਰਨੀ ਹੈਗੀ, ਬਾਈ ਸਤਨਾਮ ਸਿੰਘ ਦੇ ਕੋਲੇ ਆਏ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਘਰੋਂ ਦੋਸਤੋ ਪਹਿਲਾਂ ਕਾਫੀ ਵੀਡੀਓ ਆਪਾਂ ਅਪਲੋਡ ਕਰੀਆਂ ਨੇ ਤੇ ਅੱਜ ਅਠਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਬਾਰਾਂ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈ।
ਉਹ ਨੱਪਰ ਜੀ ਨੂੰ ਪਈ ਸੀ ਨਾ।
ਤੇ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਮੱਝਾਂ ਦਿਖਾ ਦਾਂਗੇ ਤੇ ਬਾਕੀ ਹੋਰ ਵੀ ਜੇਕਰ ਪਸ਼ੂ ਬਿਲਕੁਲ ਵੇਰਵਾ ਹੋਇਆ ਤੇ ਆਪਾਂ ਪੂਰੀ ਡਿਟੇਲ ਜਿਹੜੀ ਹੈ ਬਾਈ ਸਤਨਾਮ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਪਸ਼ੂ ਐਨੀਮਲ ਹਰ ਵਾਰ ਜਿਹੜੀ ਇੱਕ ਫਸਟਲੀ ਰਿਕੁਐਸਟ ਹੁੰਦੀ ਹੈ ਉਹਨਾਂ ਖਰੀਦਦਾਰ ਵੀਰਾਂ ਨੂੰ ਜਿਨ੍ਹਾਂ ਨੇ ਪਸ਼ੂ ਪਰਚੇਜ ਕਰਨੇ ਆ, ਆਪਦੀ ਦੋ ਟਾਈਮ ਇੱਕ ਟਾਈਮ ਜਿਹੜੀ ਹੈ ਦੋਸਤੋ ਟਾਈਮ ਚੋਂ ਟਾਈਮ ਕੱਢ ਕੇ ਤਸੱਲੀ ਆ ਚਵਾਈ ਦੀ ਜ਼ਰੂਰ ਕਰ ਲਿਓ। ਸੂਏ ਪਸ਼ੂ ਦੀ, ਗੱਭਣ ਪਸ਼ੂ ਜਿਹੜਾ ਤਿੱਪ ਕੇ ਤਸੱਲੀ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਸਤਨਾਮ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ।
ਠੀਕ ਆ। ਭਾਈ ਸਤਨਾਮ, ਪਸ਼ੂ ਅੱਜ ਕਿੰਨੇ ਵਿਕਾਊ ਆ?
ਅੱਜ ਵੀਰ ਜੀ ਆਪਣੇ ਕੋਲ ਚਾਰ ਮੱਝਾਂ ਜੀ।
ਚਾਰ ਮੱਝਾਂ ਹੀ ਆ?
ਹਾਂਜੀ।
ਠੀਕ ਆ। ਵਹਿੜਾ ਵੂੜਾ ਫਿਲਹਾਲ ਮਈਆਂ ਹੀ ਆ ਚਾਰ।
ਨਹੀਂ, ਅੱਜ ਮਈਆਂ ਹੀ ਆਪਣੇ ਕੋਲ ਜੀ। ਹਾਂਜੀ।
ਤੇ ਪਿਛਲੀ ਵੀਡੀਓ 'ਚ ਆਪਾਂ ਪਸ਼ੂ ਪਾਏ, ਪੰਜ ਚਾਰ ਮੱਝਾਂ ਪਾਈਆਂ ਸੀ, ਉਹਦੇ 'ਚ ਵੀ
ਉਹ ਵੀਰ ਜੀ ਮੰਨ ਲਓ ਵੀ ਉਹ ਦੋ ਘੰਟੇ ਵੀਰ ਜੀ ਡੰਗਰ ਸਾਰੇ ਸੇਲ ਹੋ ਗਏ।
ਸੇਲ ਹੋ ਗਏ ਸੀ।
ਹਾਂਜੀ।
ਤੇ ਅੱਜ ਨਗ ਕਿੰਨੇ ਸੂਏ ਸੋਏ ਆ ਮੱਝਾਂ ਦੀ?
ਦੋ ਆਪਣੇ ਕੋਲ ਸੂਈਆਂ ਜੀ।
ਦੋ ਸੂਈਆਂ ਤੇ ਦੋ ਗੱਭਣ।
ਹਾਂਜੀ, ਤੇ ਦੋ ਗੱਭਣਾਂ, ਇੱਕ ਬੂਰੀ। ਮੈਂ ਗੱਭਣ ਬਹੁਤ ਚੰਗੀ।
ਅੱਛਾ, ਬੂਰੀ ਵੀ ਇੱਕ ਲਿਆਂਦੀ ਆ।
ਹਾਂਜੀ, ਇੱਕ ਬੂਰੀ ਵੀ ਆਈ ਹੈ ਜੀ।
ਲਓ ਵੀ ਕਰਦੇ ਆ ਸ਼ੁਰੂਆਤ। ਪਹਿਲੇ ਨੰਬਰ ਤੋਂ ਦੋਸਤੋ ਆਪਾਂ ਇੱਥੋਂ ਸਟਾਰਟ ਕਰ ਲੈਨੇ ਆ।
ਆਹੋ, ਐ ਇੱਧਰ ਐ ਪਾਸੇ
ਤੇ ਮੱਝਾਂ ਕਾਹਦੀਆਂ ਵੀ ਟੈਂਕ ਹੋਣਗੀਆਂ, ਵੱਡੇ ਵੱਡੀਆਂ ਵੱਡੀਆਂ ਮੱਝਾਂ ਨੇ, ਠੀਕ ਹੈ ਜੀ। ਤੇ ਟੈਂਕ ਵਰਗੀਆਂ ਮੱਝਾਂ ਹੋਣਗੀਆਂ। ਇੱਕ ਦੋ ਨਗ ਤਾਂ ਕਾਫੀ ਵਧੀਆ ਚੰਗੇ ਖਾਸੇ ਆ, ਵੱਡੇ ਪੱਲੇ ਦੀਆਂ ਮੱਝਾਂ। ਤੇ ਫਿਲਹਾਲ ਪਹਿਲੇ ਨੰਬਰ ਤੇ ਇੱਕ ਵਾਰੀ ਤੁਹਾਨੂੰ ਜਿਹੜਾ ਤੋਰਾ ਤੂਰਾ ਆਪਾਂ ਤੋਰ ਕੇ ਦਿਖਾਉਣੀ, ਇਨਫੋਰਮੇਸ਼ਨ ਲੈ ਲਾਂਗੇ ਬਾਅਦ ਚ। ਆਹ ਬਾਡੀ ਸਟਰਕਚਰ ਵੇਖੋ ਜੀ। ਭਾਜੀ ਸਤਨਾਮ, ਸੂਆ ਕਿੰਨਵਾਂ ਸੂਣ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ ਜੀ।
ਹਾਂਜੀ।
ਦੂਜਾ ਸੂਆ ਸੂਈ। ਦਿਨ ਕਿੰਨੇ ਕੁ ਹੋ ਗਏ?
ਇਹ ਆਪਣੇ ਰਾਤੀ ਸੂਈ ਹੈ ਜੀ ਬਾਰਾਂ ਵਜੇ ਮੈਂ।
ਰਾਤੀ ਬਾਰਾਂ ਵਜੇ ਸੂਈ ਆ। ਥੱਲੇ ਬੱਚਾ ਕੀ ਆ ਗਿਆ ਤੇ?
ਹਾਂਜੀ, ਕੱਟਾ ਜੀ।
ਮੇਲ ਕਾਫ ਕੱਟਾ ਆਇਆ ਦੋਸਤੋ।
ਹਾਂਜੀ।
ਤੇ ਦੂਜਾ ਸੂਆ, ਤੇ ਬਹੁਤ ਘੱਟ ਜਿਹੜੇ ਪਸ਼ੂ ਆ ਦੋਸਤੋ ਐਡੀ ਹਾਈਟ ਦੇ ਲੈਂਥ ਦੇ ਪਸ਼ੂ ਵੇਖਣ ਦੇ ਵਿੱਚ ਮਿਲਦੇ ਆ। ਸੋ ਖੁੱਲੇ ਪਿੰਡੇ ਦੀ ਆ, ਚੌੜਾ ਪਿੱਠ ਪੁੱਠਾ, ਥੱਬਿਆਂ ਦੇ ਥੱਬੇ। ਹਵਾਨੇ ਦੀ ਤੁਸੀਂ ਜਿਹੜੀ ਆ ਸ਼ੇਪ ਵੇਖ ਸਕਦੇ ਹੋ, ਆਕਾਰ ਹਵਾਨੇ ਦਾ ਦੇਖ ਲਓ, ਕਾਫੀ ਵਧੀਆ ਸੋਹਣਾ ਲੇਵਾ ਹੈ, ਠੀਕ ਆ ਜੀ। ਤੇ ਥਣ ਥੁਣ ਪੂਰਾ ਕੁਆਲਿਟੀ ਵਾਲਾ ਲੱਗਾ। ਸੋ ਆਹ ਕਰੋ ਚੈੱਕ, ਠੀਕ ਆ। ਬਿਲਕੁਲ ਤਾਜ਼ੀ ਸੂਈ ਹੈ ਦੋਸਤੋ। ਤੇ ਜੇਰ ਭਾਜੀ ਸਤਨਾਮ ਸਿੰਘ ਆਪਣੇ ਕੋਲ ਹੀ ਪਈ ਸੀ
ਹਾਂਜੀ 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 ਵਧੀਆ। ਸਵੇਰੇ ਨੇ ਚਾਰ ਵਜੇ ਕਰਮਾਂ ਨੇ ਜੇਰ ਪਾਤੀ ਹੈ ਵਧੀਆ।
ਅੱਜ ਮਾਰਨਿੰਗ?
ਹਾਂਜੀ ਹਾਂਜੀ, ਸਵੇਰੇ, ਹਾਂਜੀ।
ਠੀਕ ਹੈ। ਕੋਈ ਥੋੜਾ ਬਹੁਤਾ ਕੱਢਿਆ ਬੋਲਾ ਬੂਲਾ?
ਤੇ ਕੱਢਿਆ ਜੀ ਆਪਾਂ, ਮਤਲਬ ਇਹਨੂੰ ਬੱਚੇ ਨੂੰ ਝੰਗਾ ਕੇ ਤੇ ਚਾਰ ਸਵਾ ਚਾਰ ਕਿਲੋ ਮੈਂ ਚੋਈ ਹੈ ਜੀ।
ਕਿਵੇਂ ਰਹੀ ਚਵਾਈ ਜੀ?
ਚਵਾਈ ਤੇ ਗੱਲਾਂ ਹੀ ਛੱਡ ਦੋ ਉਹਦੇ ਭੋਲੇ।
ਆਹਾ,
ਹਾਂਜੀ, ਗੂਠੇ ਏਡੀ ਮੋਟੀ ਧਾਰ ਪੈਂਦੀ ਕਰਮਾਂ ਦੀ।
ਲਓ ਜੀ, ਗੂਠੇ ਜਿੱਡੀ ਬਾਈ ਸਤਨਾਮ ਸਿੰਘ ਕਹਿੰਦਾ ਵੀ ਧਾਰ ਦੋਸਤੋ ਹੈਗੀ ਆ। ਬਾਕੀ ਆ ਥਣ ਦੀ ਕੁਆਲਿਟੀ ਵੇਖੋ, ਠੀਕ ਆ। ਪੂਰਾ ਜਿਹੜਾ ਦੋਸਤੋ ਘੜ ਕੇ ਥਣ ਲੱਗਾ ਵੀ ਆ ਪੀੜ੍ਹੀ ਦੇ ਪਾਵੇਂ ਵਰਗੇ ਥਣ ਆ ਦੋਸਤੋ। ਵੀ ਚਾਰੇ ਥਣਾਂ ਦੀ ਤੁਸੀਂ ਆ ਵੇਖੋ ਸਾਈਜ਼, ਲੈਂਥ ਕਾਫੀ ਖੂਬਸੂਰਤ। ਬੱਚਾ ਥੱਲੇ ਜਿਹੜਾ ਮੇਲ ਕਾਫ ਆ ਦੇਖੋ, ਠੀਕ ਆ। ਮਾਰਨਿੰਗ ਸੂਈ ਦੋਸਤੋ, ਕੱਲ ਰਾਤੀ ਸੂਈ ਆ। ਬਾਕੀ ਜੇਰ ਪ੍ਰੋਪਰ ਪੈ ਗਈ ਆ। ਸੋ ਪਤਲੇ ਪਿੰਡੇ ਦੇ ਵਿੱਚ ਆ, ਫੁੱਲ ਵੱਡੀ ਜਿਹੜੀ ਦੋਸਤੋ ਝੋਟੀ ਆ ਆਪਾਂ ਇਹਨੂੰ ਕਹਿ ਸਕਦੇ ਆ। ਆਹ ਮੂੰਹ ਮੱਥਾ ਕਰੋ ਚੈੱਕ, ਠੀਕ ਆ ਸਤਨਾਮ ਬਾਈ, ਕਿੰਨਾ ਵੈਸੇ ਹੁਣ ਮੌਕੇ ਦੀ ਸੂਈ ਆ, ਬੌਲਾ ਹੁਣ ਮੌਜੂਦਾ ਤੇ?
ਇਹ ਵੀਰ ਜੀ ਮੈਂ ਨਾ ਮੈਂ ਆਪਣੇ ਪਿੰਡੋਂ ਲਈ ਹੈ ਜੀ, ਤੇ ਬੰਦੇ ਮਤਲਬ ਆੜ੍ਹਤੀ ਚੰਗੇ ਗੁੰਜਾਇਸ਼ ਵਾਲੇ ਬੰਦੇ, ਡੰਗਰ ਬੜੇ ਮੋੜੇ ਮੋੜੇ ਉਹਨਾਂ ਕੋਲ।
ਹਾਂਜੀ। ਆ
ਉਹਨਾਂ ਦੇ ਆਪ ਨੂੰ ਕਿਹਾ ਵੀ ਅਸੀਂ ਅਠਾਰਾਂ ਉੱਨੀ ਕਿਲੋ ਮੈਂ ਕੋਲ ਦੁੱਧ ਚੋਇਆ, ਚਲੋ ਆਪਾਂ ਮਤਲਬ ਪੰਦਰਾਂ ਸੋਲਾਂ ਕਿਲੋ ਕਹਿ ਕੇ ਦੇਵਾਂਗੇ।
ਹੂੰ ਵੀ ਆਪਾਂ ਘੱਟ ਤੋਂ ਘੱਟ ਵੀ ਅੱਗੇ ਜੱਜਮੈਂਟ ਕਰੀਏ ਤੇ ਚੌਦਾਂ ਪੰਦਰਾਂ ਪੰਦਰਾਂ ਲੀਟਰ ਐਡੀ ਵੱਡੀ ਮੈਂ।
ਪੰਦਰਾਂ ਸੋਲਾਂ ਦੇ ਨਾਰਮਲ ਸੇਵਾ ਤੇ ਮੈਂ ਦੇ ਦੂਗੀ। ਉਹ ਤਰ੍ਹਾਂ ਉਹਨਾਂ ਦੇ ਆਖਿਆ ਵੀ ਅਸੀਂ ਮਤਲਬ ਅਠਾਰਾਂ ਉੱਨੀ ਕਿਲੋ ਨੈਟ ਮੈਂ ਕੋਲ ਦੁੱਧ ਚੋਇਆ ਜੀ।
ਹੂੰ ਹੂੰ ਜੀ
ਹਾਂਜੀ, ਜਿੰਨਾ ਹੁਣ ਮੈਂ ਕੋਲ ਲੇਵਾ ਤੇ ਉਸ ਹਿਸਾਬ ਨਾਲ ਮੈਂ ਬਹੁਤ ਜ਼ਿਆਦਾ ਮਤਲਬ ਦੁੱਧ ਵਾਲੀ ਹੈ।
ਬਿਲਕੁਲ ਬਿਲਕੁਲ
ਹਾਂਜੀ, ਇੰਨਾ ਲੇਵਾ ਤਾਂ ਹੁਣ ਗਾਂ ਨੂੰ ਨਹੀਂ ਲੱਗਦਾ ਲੈ ਤੈਨੂੰ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਉਹਨੂੰ ਵੀ ਪਿੱਛੇ ਛੱਡਤਾ।
ਉਹਨੂੰ ਵੀ ਪਿੱਛੇ ਖੜਾ ਤੁਹਾਡੇ ਸਾਹਮਣੇ ਵੇਖੋ ਤੁਸੀਂ।
ਬਿਲਕੁਲ। ਕੀ ਮੁੱਲ ਕੀ ਰਹੂਗਾ, ਡਿਮਾਂਡ ਫਿਰ ਜੀ?
ਮੁੱਲ ਵੀ ਤੇ ਜਿੱਡੀ ਮੈਂ ਭਾਵੇਂ ਇੱਕ ਪੰਜ ਮੰਗ ਲਈਏ, ਲੱਖ ਮੰਗ ਲਈਏ, ਆਪਾਂ ਪਚਾਸੀ ਹਜ਼ਾਰ ਦੀ ਮੈਂ ਦੇਵਾਂਗੇ।
ਹਾਂ ਹਾਂ
ਰੋਕਣਾ ਮੈਂ ਲਈ, ਰੋਕਣਾ ਮੈਂ ਦੇ ਦੇਣੀ ਹੈ।
ਪਚਾਸੀ ਦੀ।
ਹਾਂਜੀ, ਆਪਾਂ ਜ਼ਿਆਦਾ ਨਹੀਂ ਲੱਭ ਕਰਦਾ। ਝੋਟੀ ਦਾ ਨਹੀਂ ਕੋਈ, ਝੋਟੀ ਭਾਵੇਂ ਪਚਾਨਵੇਂ ਦੀ ਵੇਚ ਲਈਏ।
ਲਓ ਵੀ ਦੋਸਤੋ, ਲਓ ਜੀ ਪਚਾਸੀ ਹਜ਼ਾਰ ਦੀ ਬਾਈਆਂ ਦਾ ਕੋਈ ਪਚਾਨਵੇਂ ਨਹੀਂ, ਕੋਈ ਲੱਖ ਨਹੀਂ, ਵੈਸੇ ਪਚਾਸੀ ਹਜ਼ਾਰ ਤੁਹਾਨੂੰ ਇਸ ਘਰੋਂ ਜਿਹੜੀ ਆ ਇੱਕ ਫੁੱਲ ਵੱਡੀ ਟੈਂਕ ਵਰਗੀ ਜਿਹੜੀ ਮੱਝ ਮਿਲੂਗੀ। ਠੀਕ ਆ ਜੀ। ਥਣ ਦੀ ਕੁਆਲਿਟੀ ਕਾਫੀ ਚੰਗੀ ਆ, ਥਣ ਚੱਡਾ ਤੁਸੀਂ ਵੇਖ ਕੇ ਚੈੱਕ ਕਰ ਲਓ, ਪੰਡਾ ਪਾਈ ਖੜੀ ਆ ਕਰਮਾਂ ਵਾਲੀ, ਫਿਲਹਾਲ ਬਿਲਕੁਲ ਤਾਜ਼ੀ ਸੂਈ ਆ। ਇਸ ਤੋਂ ਬਾਅਦ ਇੱਕ ਬੂਰੀ ਤੁਹਾਨੂੰ ਮੱਝ ਦਿਖਾਉਣੇ ਆ।
ਹਾਂਜੀ,
ਠੀਕ ਆ, ਤੇ ਇਹ niliravi ਜੀ ਆ ਗਈ ਬੂਰੀ ਨੀਲੀ।
ਇਹ niliravi ਆ ਗਈ ਜੀ।
ਅੱਛਾ ਜੀ, ਆਹ ਦੇਖੋ ਜੀ ਬੂਰੀ ਨੀਲੀ ਦੀ ਜਿਹੜੀ ਦੋਸਤੋ ਇਹ ਆਪਾਂ ਮੱਝ ਤੁਸੀਂ ਗਿਣ ਸਕਦੇ ਹੋ, ਤੇ ਲਾਲ ਬੂਰੀ ਤਿਲਾਂ ਵਾਲੀ ਆ।
ਹਾਂਜੀ, ਹਾਂ ਬੋਲ।
ਠੀਕ ਆ, ਆਹ ਕਰੋ ਚੈੱਕ, ਥਣ ਦੇ ਵੀ ਇਹ ਵੀ ਬਿਲਕੁਲ ਵਿਖਾਲਾ ਪੂਰਾ ਪੱਧਰ ਹੀ ਹੈ ਜੀ।
ਆ ਬਹੁਤ ਜ਼ਿਆਦਾ ਬਾਨੀ ਮੈਂ ਚਲੋ ਅੱਜ ਦਿਨ ਲੈਣੇ ਪੰਜ ਛੇ ਮਹੀਨੇ।
ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੂਆ ਵੀਰ ਜੀ ਤੀਸਰਾ ਜੀ।
ਤੀਸਰਾ ਸੂਆ ਬਾਈ, ਕਰੋ ਚੈੱਕ ਜੀ, ਸੂਆ ਤੀਸਰਾ, ਲੈ ਜਾਓ ਅੱਠ ਦਸ ਦਿਨ
ਹਾਂਜੀ ਹਾਂਜੀ, ਹਫ਼ਤਾ ਤਾਂ ਮੈਂ ਖਿੱਚ ਕੇ ਲੈ ਹੀ ਜਾਣਾ ਵਾ। ਉਹ ਤਰ੍ਹਾਂ ਨਾ ਵਾਵਾ ਲਾਇਆ ਸੀ ਮੇਰੇ ਕੋਲ, ਥੋੜਾ ਜਿਹਾ ਓਪਰਾ ਕਰਕੇ ਮੈਂ ਚੜਾ ਗਈ ਆ ਵਾਵਾ ਬੱਤਰੀ ਮੈਂ ਥੋੜਾ ਜਿਹਾ ਮੇਰੇ ਕੋਲ ਨਵੀਂ ਆਈ ਕਰਕੇ ਥੋੜਾ ਚੜਾ ਗਈ।
ਹਫਤਾ। ਅੱਛਾ ਹਾਂ ਠੀਕ ਹੈ ਜੀ।
ਬਾਕੀ ਟੱਪਣ ਟੱਪਣ ਬੜੀ ਸਾਜ਼ ਆ।
ਬਾਈ ਸਤਨਾਮ ਕਹਿੰਦਾ ਵੀ ਤਿੱਪਣ ਤੋਪਣ ਜਿਹੜੀ ਦੋਸਤੋ ਚੰਗੀ ਆ, ਇੱਕ ਨੰਬਰ ਆ, ਸਪੈਸ਼ਲ ਤਿੱਪਣ ਆ। ਤੇ ਥਣ ਲੇਵਾ ਹਜੇ ਲਾਏ ਪਈ ਆ, ਬਾਕੀ ਕੋਈ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਪੂਰਾ ਬਣ ਕੇ ਤਿਆਰ ਹੋਊਗੀ। ਢੇਲਾਂ ਢੋਲਾਂ ਜਿਹੜੀਆਂ ਦੋਸਤੋ ਬਿਲਕੁਲ ਪਤਲੇ ਚੰਮ ਦੇ ਵਿੱਚ ਆ, ਪਿੰਡਾ ਦੇਖੀਏ ਤੇ ਬਿਲਕੁਲ ਪਤਲੀ ਸਕਿਨ, ਤੇ ਸਾਈਜ਼ ਹਵਾਨੇ ਦਾ ਬਿਲਕੁਲ ਚੰਗਾ ਦੋਸਤੋ, ਨੋਕ ਵਾਲਾ ਥਣ, ਤੇ ਚਾਰੇ ਥਣ ਜਿਹੜੇ ਜਿੰਨਾ ਕੁ ਵਿੱਚ ਡਿਫਰੈਂਸ ਹੈਗਾ ਉਹ ਤੁਹਾਡੇ ਸਾਹਮਣੇ।
ਇਹ ਬਰੀਕੀ ਬਰੂਕੀ ਵੇਖੋ ਕਿੰਨੀ ਮੈਂ ਜੀ।
ਆਹ ਦੇਖੋ ਜੀ ਪਤਲੇ ਚਮੜੀ ਦੇ ਵਿੱਚ। ਤੇ ਬਾਈ ਸਤਨਾਮ ਕਿੰਨਾ ਮੁੱਲ ਰਹੂਗਾ ਇਸ ਬੂਰੀ ਦਾ?
ਵੀਰ ਜੀ ਮੁੱਲ ਤੇ ਭਾਵੇਂ ਸੱਤਰ ਦੀ ਵੇਚ ਲਈਏ, ਬਹੱਤਰ ਦੀ ਵੇਚ ਲਈਏ, ਪਰ ਆਪਾਂ ਮੈਂ ਜ਼ਿਆਦਾ ਨਹੀਂ ਗਾ ਮਤਲਬ ਰੋਕਣਾ ਮੈਂ ਲਈ ਆ।
ਆ
ਮੁੱਲ ਪੈਂਹਠ ਤੇ ਤਰੇਹਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਰੁਪਏ ਛੱਡ ਦਾਂਗੇ।
ਹੂੰ ਹੂੰ ਤਰੇਹਠ ਚੋਂ।
ਹਾਂਜੀ ਹਾਂਜੀ,
ਠੀਕ ਹੈ ਜੀ, ਤਰੇਹਠ ਹਜ਼ਾਰ ਦੇ ਵਿੱਚੋਂ ਦੋਸਤੋ ਇੱਕ ਹਜ਼ਾਰ ਮਾਨਤਾਨ ਛੋਟ ਛੱਪਾ ਹੋ ਜਾਊਗਾ ਕਿਸੇ ਵੀਰ ਦਾ ਘਰ ਆਇਆਂ ਦਾ। ਠੀਕ ਹੈ, ਤੇ ਮੱਝ
ਬਾਨੀ ਬੂਨੀ ਮੈਂ ਬਹੁਤ ਜ਼ਿਆਦਾ, ਬਾਕੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊ।
ਹੂੰ ਬਈ ਸਤਨਾਮ ਸੂਆ ਕੋਈ ਆਪਦੀ ਸਮਝਣਾ ਤੀਜਾ ਚੌਥਾ ਮੰਨ ਸਕਦਾ।
ਚਲੋ ਮਤਲਬ ਉਹਨਾਂ ਦੇ ਕਹਿਣ ਮੁਤਾਬਕ ਤੀਸਰੇ ਚੌਥੇ ਨਾਲ ਚਲੋ ਉਹ ਮਤਲਬ ਕਹਿ ਲਓ, ਪਰ ਨਹੀਂ ਮੈਂ ਤੱਜਣੀ ਆ।
ਹੂੰ ਹੂੰ ਚਲੋ ਜੀ, ਤੀਜੇ ਮੰਨ ਲਓ ਦੋਸਤੋ, ਚੌਥੇ ਮੰਨ ਲਓ, ਤੀਜੇ ਮੰਨ ਲਓ, ਇੱਥੇ ਓਰੀਜਨਲ ਇੱਥੇ ਕੀ ਲੱਗਦਾ ਪਿਆ, ਬਾਕੀ ਤੁਹਾਡੀ ਆਪੋ ਆਪਣੇ ਵੀਰਾਂ ਦੀ ਸਮਝ ਆ।
ਹਾਂਜੀ,
ਤੇ ਮੱਝ ਜਿਹੜੀ ਵੀ ਪੂਰੀ ਖਾਸ ਆ। ਠੀਕ ਹੈ ਜੀ। ਤੇ ਇੱਕ ਹੋਰ ਤੁਹਾਨੂੰ ਹਾਂਜੀ
ਦੁੱਧ ਵੀ ਮੈਂ ਤੇਰਾਂ ਚੌਦਾਂ ਕਿਲੋ ਵਾਲੀ ਕਰਮ ਵਾਲੀ, ਦੁੱਧ ਵੀ ਤੇਰਾਂ ਚੌਦਾਂ ਕਿਲੋ ਵਾਲੀ ਮੈਂ
ਰਵਾ ਨਾ ਜੀ ਬੂਰੀ ਦਾ ਪਤਾ ਨਹੀਂ, ਚਲੋ ਬਾਰਾਂ ਤੇਰਾਂ ਤੇਰਾਂ ਲੀਟਰ ਏਡੀ ਮੈਨੂੰ ਆਂਦਾ ਕੁਛ ਨਹੀਂ ਵੈਸੇ।
ਰਾਵਣਾ ਰਾਵਣਾ ਹੀ।
ਠੀਕ ਆ, ਬਾਕੀ ਚਲੋ ਅੱਗੇ ਪਾਏ ਦਾ ਸੇਵਾ ਦਾ ਦੁੱਧ ਆ ਜੀ।
ਹਾਂਜੀ, ਬਾਕੀ ਨਸਲ ਚੰਗੀ ਨੀਲੀ ਦੀ ਮੈਂ ਆ।
ਹਾਂ
ਪੂਛ ਟੂਟਾ ਦੇ ਫ- ਪੂਰੇ ਨਿਸ਼ਾਨ ਹੈਗੇ।
ਹਾਂ, ਪੂਰੀ ਪੂਰੀ ਕੇ ਮਾਰਕਿੰਗ ਵੇਖੋ, ਚਾਰੇ ਪੈਰ ਧੋਤੇ ਆ ਤੇ ਪਿੱਛੇ ਸੂਹ ਤੇ ਨਿਸ਼ਾਨ ਸਾਫ ਤੇ ਜਿਹੜਾ ਦੋਸਤੋ ਨਿਸ਼ਾਨ ਹੈਗਾ।
ਹਾਂਜੀ। ਹੂੰ।
ਇੱਕ ਹੋਰ ਤੁਹਾਨੂੰ ਆਹ ਟੈਂਕ ਵਰਗੀ ਜਿਹੜੀ ਦੋਸਤੋ ਇੱਕ ਮੱਝ ਦਿਖਾਉਣੀ ਆ, ਤੀਜੇ ਨੰਬਰ ਤੇ ਆ। ਫੁੱਲ ਹੈਵੀ ਬਾਡੀ weight ਦੀ ਆ।
ਚਲਾਵਾ
ਦੋ ਮੱਝਾਂ ਨਾਰਮਲ ਜਿਹੜੀਆਂ ਦੋਸਤੋ ਇੱਕ ਮੱਝ ਦੇ ਵਿੱਚ ਪੈਂਦੀਆਂ ਨੇ, ਜਿੱਡਾ ਦੋਸਤੋ ਸਰੀਰਕ ਢਾਂਚਾ ਮੱਝ ਦਾ, ਠੀਕ ਆ।
ਹਾਂ, ਪੂਰਾ ਦੱਸ ਡਿਟੇਲ ਦੱਸ।
ਖੁੱਲੇ ਪਿੰਡੇ ਦੀ ਆ, ਚੌੜੇ ਪਿੱਠ ਪੁੱਠੇ ਦੀ ਆ। ਬਾਈ ਸਤਨਾਮ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਵੀ ਤੀਜਾ ਸੂਆ ਸੂਣੀ ਆ ਜੀ।
ਤੀਜਾ ਸੂਆ, ਠੀਕ ਆ।
ਹਾਂਜੀ।
ਦਿਨ ਕਿੰਨੇ ਕੁ ਸੁਭਾਵਨਾ ਹੈ?
ਦਿਨ ਹਫਤਾ ਲੈ ਜੂ ਜੀ। ਮੈਂ ਦਿਲ ਦੁਲ ਧਰਿਆ, ਉਤਰਾ ਆਈ ਕਰਨ ਵਾਲੀ ਆਪਣੇ ਕੋਲ ਅੱਜ ਹੀ ਸਵੇਰੇ ਆ।
ਹਾਂ ਹਾਂ,
ਮੈਂ ਦਿਲ ਦੁਲ ਧਰਿਆ, ਕੋਈ ਉਪਰਾ ਉਪਰਾ ਨਹੀਂ ਬਣਾਇਆ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ।
ਤੇ ਤੀਜਾ ਸੂਆ ਦੋਸਤੋ, ਤੇ ਦਿਨ ਦਿਨ ਲੈ ਜੂਗੀ, ਠੀਕ ਆ।
ਹੋਰ ਹਾਂਜੀ, ਬਾਕੀ ਥੱਲਿਓ ਥੱਲਿਓ ਮੈਂ ਬਹੁਤ ਕਮਾਲ ਦੀ ਬਣੋ ਹੈ ਵੀ ਸਿੰਗਲ ਹੱਡੀ ਤੇ ਵੇਖੋ ਤੂੰ।
ਹੂੰ ਸਿੰਗਲ ਹੱਡੀ ਦੀ, ਸੂਆ ਤੀਜਾ ਦੋਸਤੋ। ਤੇ ਬਾਕੀ ਹਵਾਨਾ ਤੁਸੀਂ ਵੇਖੋਗੇ ਹਜੇ ਢਿੱਲਾਂ ਕਾਫੀ ਜ਼ਿਆਦੀਆਂ ਹੈ, ਠੀਕ ਹੈ, ਢਿੱਲਾਂ ਜ਼ਿਆਦੀਆਂ ਨੇ
ਦੁੱਧ ਦੀ ਮੈਂ ਵੀਰ ਜੀ ਆਪਣੇ ਸਾਹ ਨਾਲ ਤੋਂ ਮੈਂ ਲਈ ਲਈ ਆ ਪੰਦਰਾਂ ਕਿਲੋ ਦੀ, ਮੈਂ ਦੀ ਫੁੱਲ ਗਰੰਟੀ ਆ, ਬੇਸ਼ੱਕ ਸੂਈ ਮੈਂ ਵੀ ਆਪਾਂ ਵੇਚ ਦਾਂਗੇ।
ਇਸੇ ਦੀ ਜੀ।
ਇਸੇ ਮੈਂ ਦੀ ਪੂਰੀ ਫੁੱਲ ਪੰਦਰਾਂ ਕਿਲੋ ਦੀ ਆਪਾਂ ਨੂੰ ਗਰੰਟੀ ਆ ਮੈਂ।
ਬਾਕੀ ਥਣ ਲੇਵਾ ਜਿਹੜਾ ਦੋਸਤੋ ਕਮਾਲਾਂ ਹੈ, ਹਜੇ ਘੱਟੋ ਘੱਟ ਵੀ ਢਿੱਲਾਂ ਬਹੁਤ ਜ਼ਿਆਦੀਆਂ ਨੇ।
ਆ ਵੇਖੋ ਲਾਏ ਬਈ, ਮੈਂ ਬਾਨੀ ਬਹੁਤ ਜ਼ਿਆਦੀ ਹੈ ਜੀ।
ਤੇ ਲਾਹੇ ਇੱਕ ਆਪਾਂ ਕਹਿ ਸਕਦੇ ਵੀ ਲਾਹੇ ਪਈ ਆ, ਵੀ ਜਿਵੇਂ ਇੱਕ ਇਹਨੂੰ ਆਪਾਂ ਕਹਿ ਸਕਦੇ ਵੀ ਪੰਡਾ ਪਾਲੂ ਕਰਮਾਂ ਵਾਲੀ, ਕਿਉਂਕਿ ਦਿਨਾਂ ਤੇ ਪੂਰੀ ਜਿਹੜੀ ਫਸ ਜੂਗੀ, ਠੀਕ ਹੈ ਜੀ। ਐਚ ਐਫ ਵਹਿਣਾ ਜਿਹੜਾ ਹਵਾਨਾ ਲੇਵਾ ਲੈ ਕੇ ਤੁਰੂਗੀ ਜਦੋਂ ਬਿਲਕੁਲ ਤਿਆਰ ਹੋ ਗਈ। ਆਹ ਦੇਖੋ
ਖੋਲਣੀ ਉਹ
ਬਾਈ ਸਤਨਾਮ ਸਿੰਘ, ਅਜੇ ਜਿਵੇਂ ਦਿਨ ਪਏ ਆ ਸੂਣ ਦੇ ਵਿੱਚ ਤੇ ਲੇਵਾ ਕਰਮਾਂ ਵਾਲੀ ਚੰਗਾ ਮਾਰੂ ਵੈਸੇ।
ਹਾਂਜੀ ਹਾਂਜੀ। ਬਹੁਤ ਜੀ ਬਹੁਤ ਪੂਰੀ ਖਬਰਦਾਰ ਢਿੱਲਾਂ ਵੇਖੋ ਮੈਨੇ ਕਿੰਨੇ ਲੱਗੀਆਂ ਆ ਵੇਖੋ, ਹਾਂ, ਸਾਰਾ ਲੇਵਾ ਭਰਨਾ ਘਰ ਮੈਂ। ਫਿਰ ਤਿੱਪਣ ਵੀ ਐ ਅੰਗੂਠੇ ਏਡੀ ਮੋਟੀ ਧਾਰ ਪੈਂਦੀ, ਪੂਰੀ ਫੁੱਲ ਪੋਲੀ ਆ।
ਲਓ ਵੀ ਦੋਸਤੋ,
ਇਹ ਨੀ ਵੀ ਸਿੱਧੀ ਸੁੜੀ ਕਰੜੀ ਹੋਊ, ਕੋਈ ਚੱਕਰ ਨਹੀਂ।
ਹੂੰ ਮੈਂ ਅੱਗੇ ਦੇਖ ਰਿਹਾ ਵੀ ਯਾਰ ਥੱਲਿਓਂ ਕਮਾਲ, ਚਲੋ ਦਿਨ ਆਉਣ ਮਾਲਕ ਛੇਤੀ ਲਿਆਵੇ, ਵੀ ਥੱਲਿਓਂ ਬਣੂਗੀ ਕਾਫੀ ਜ਼ਿਆਦਾ।
ਹਾਂਜੀ। ਬਾਕੀ ਖੁਰਾਕ ਵੀ ਉਹਨਾਂ ਬੰਦਿਆਂ ਬੜੀ ਚਾਰੀ, ਮੈਂ ਉਹ ਆਪਣੇ ਟ੍ਰਾਂਜੈਕਸ਼ਨ ਨਹੀਂ ਹੁੰਦੀ, ਦੋ ਬੋਰੀਆਂ ਚਾਰੀਆਂ ਉਹਨਾਂ ਨੇ।
ਹੂੰ ਹਾਂ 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 ਹਾਂ, ਠੀਕ ਹੈ ਠੀਕ ਹੈ।
ਹਾਂਜੀ।
ਨਹੀਂ ਉੱਪਰੋਂ ਵੀ ਤਾਂ ਵੇਖੋ ਜੀ ਮੰਜਾ ਡੈਂਦਾ ਪੂਰਾ, ਠੀਕ ਹੈ ਜੀ।
ਸਾਂਭੀ ਮੈਂ ਪੂਰੀ ਸਾਂਭੀ ਆ। ਹਾਂਜੀ। ਇਹ ਤਾਂ ਚਲੋ ਹੁਣ ਕਿਸੇ ਵੱਡੇ ਅੱਡੇ ਤੇ ਮੈਂ ਉਹਦੇ ਭਾਵੇਂ ਅਗਲਾ ਨੱਬੇ ਪਚਾਨਵੇਂ ਮੰਗ ਲਿਆ, ਆਪਾਂ ਨੇ ਘਰਾਂ ਘਰਾਂ ਰੋਕਣਾ ਮਾਲ ਲਿਆਂਦਾ ਤੇ ਆਪਾਂ ਚਲੋ ਉਸ ਹਿਸਾਬ ਨਾਲ ਪਤਲੀ ਕਮਾਈ ਕਰਕੇ ਦੇ ਦਈਦਾ।
ਹਾਂ
ਫਿਰ ਤੁਰ ਕੇ ਮਾਰ ਲਿਆ।
ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਤਾਂ ਹੀ ਵੇਖੋ ਛੇਤੀ ਵੇਖਦਾ, ਹੁਣ ਇੱਕ ਦੋ ਵੀਰਾਂ ਦੇ ਆਪਣੇ ਫੋਨ ਆਏ ਵੀ ਮਤਲਬ ਆਪਣੇ ਜਿਹੜੇ ਉਦੋਂ ਮਹੀਆਂ ਪਾਈਆਂ ਤੇ ਉਹ ਜਦੋਂ ਮਹੀਆਂ ਵੇਖ ਗਈਆਂ ਤੇ ਉਹ ਬਾਅਦ ਚ ਫੋਨ ਕੀਤੇ ਵੀ ਮਤਲਬ ਮੱਝਾਂ ਮਹਾਂ ਵੇਚ ਗਈਆਂ।
ਹਾਂ ਹਾਂ ਹਾਂ, ਹੂੰ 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 ਹੂੰ
ਉਹ ਕਹਿੰਦੇ ਗੁਰੂ ਤੁਹਾਡੇ ਭਾਅ ਹੀ ਬਹੁਤ ਮਤਲਬ ਪੱਧਰੇ ਤੇ ਮਾਲ ਤੇ ਤੁਹਾਡਾ ਵੇਖਣਾ ਹੀ ਵੇਖਣਾ।
ਆ ਠੀਕ ਹੈ, ਜਾਇਜ਼ ਆ।
ਹਾਂਜੀ, ਇੰਨਾ ਭਾਅ ਤੇ ਮਤਲਬ ਛੋਟਾ ਤੁਸੀਂ ਪਾਇਆ। ਚਲੋ
ਸਤਨਾਮ ਬਾਈ, ਸਭ ਤੋਂ ਵੱਡੀ ਗੱਲ ਇਹ ਵੀ ਚੱਲ ਉਧਾਰ ਨਾਲੋਂ ਕੋਈ ਨਗਦ ਹੋ ਜਾਂਦੇ ਰੁਪਈਏ ਤੇ, ਪਰ ਇਹਨਾਂ ਵੀ ਕੋਈ ਪਤਲੀ ਕਮਾਈ ਨਾ ਦਿੱਤੀ ਜਾਓ, ਵਧੀਆ।
ਬਹੁਤ ਹੀ ਭਾਜੀ ਬਹੁਤ ਵਧੀਆ। ਵੇਖੋ ਜੀ ਇੱਥੇ ਹੁਣ ਕਿਸੇ ਨੂੰ ਸੌ ਦੇ ਨੋਟ ਤੇ ਦੇ ਕੇ ਮਗਰ ਗੇੜੇ ਮਾਰਨੇ ਆ ਤੇ ਇਹਨਾਂ ਥੋੜਾ ਸਾਨੂੰ ਰੁਪਈਆ ਦੋ ਦੋ ਹਜ਼ਾਰ ਮਿਲ ਗਿਆ, ਨਾਲੇ ਸਾਡੇ
ਬਿਲਕੁਲ
ਧਾਰ ਚ ਨਾਲੇ ਅੱਗੇ ਭਾਜੀ ਨੇ ਪੈਸੇ ਬੜੇ ਖਰਾਬ ਕੀਤੇ ਬਹੁਤ ਜ਼ਿਆਦੇ।
ਅਹ, ਪੈਸੇ ਅੱਗੇ ਅਸੀਂ ਥੱਲੇ ਲੱਗੇ। ਹਾਂਜੀ, ਤੇ ਉਹਦਾ ਕਰਕੇ ਹੁਣ
ਬਿਲਕੁਲ ਬਿਲਕੁਲ
ਹਾਂ,
ਮਹਾਰਾਜ ਦੀ ਕਿਰਪਾ ਨਾਲ ਆਪਦਾ ਨਗਦ ਲਈਦਾ ਨਗਦ
ਬਿਲਕੁਲ।
ਮਹਾ ਹੁਣ ਕੰਮ ਚੱਲਿਆ ਤੇ
ਵੀ।
ਨਾਲੇ ਆ ਜੀ ਪਸ਼ੂ ਚੰਗਾ।
ਯਾਰ ਦੋ ਹਜ਼ਾਰ ਬੜਾ ਵਾ, ਥੋੜਾ ਹਜ਼ਾਰ ਦੋ ਹਜ਼ਾਰ।
ਹਾਂ ਹਾਂਜੀ।
ਬਿਲਕੁਲ ਬਿਲਕੁਲ।
ਤੇ ਹੁਣ ਐਡੇ ਐਡੇ ਡੰਗਰ ਤੁਸੀਂ ਸੁਣੋ ਹੁਣ ਉਧਾਰ ਨੂੰ ਦਿਓ ਜੀ, ਭਾਵੇਂ ਕਿ ਚੋਰ ਨੂੰ ਲੱਖ ਦੀ ਫੜਾ ਦਿਓ।
ਕੋਈ ਲਓ ਜੀ, ਠੀਕ ਹੈ ਜੀ।
ਹੈਂ।
ਆਹ ਦੋਸਤੋ ਸਰੀਰਕ ਢਾਂਚਾ, ਵੱਡੇ ਖੁੱਲੇ ਪਿੰਡੇ ਦੀ ਜਿਹੜੀ ਤੁਹਾਨੂੰ ਮੱਝ ਦਿਖਾਈ ਆ, ਕੋਈ ਛੋਟੀ ਜਿਹੀ ਨਹੀਂ ਹੈਗੀ। ਹਾਈਟ ਬੇਸ਼ੱਕ ਤੁਸੀਂ ਨਾਰਮਲ ਮੱਝਾਂ ਦੇ ਵਿੱਚ ਅਕਾਊਂਟ ਕਰ ਸਕਦੇ ਹੋ, ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਪਰ ਪੂਰੀ ਵੱਡੀ।
ਇਹ ਤਾਂ ਹੁੰਦਾ ਨਾ ਇੱਕ ਆਪਾਂ ਉਤਰਾ ਆਦਾ ਵੀ ਪੰਦਰਾਂ ਕਿਲੋ, ਮੈਂ ਇਹਦੀ ਫੁੱਲ ਗਰੰਟੀ ਦਵਾਂਗੇ ਪੰਦਰਾਂ ਕਿਲੋ ਦੀ ਜੀ।
ਹੂੰ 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 ਹੂੰ।
ਹਾਂਜੀ, ਤੇ ਰੇਟ ਆਪਣਾ ਹੁਣ ਵੇਖਿਓ ਤੁਸੀਂ।
ਬਾਕੀ ਬਈ ਸਤਨਾਮ, ਇਸ ਮੱਝ ਦੀ ਜਿਹੋ ਜਿਹਾ ਨੂੰ ਹਵਾਨਾ ਚੱਡਾ ਲੱਗਾ ਨਾ, ਇਹ ਤੋਂ ਉਮੀਦ ਆਪਾਂ ਸਹੀ ਜੇ ਕਰ ਸਕਦੇ ਵੀ ਪੰਦਰਾਂ ਲੀਟਰ ਦੀ ਭਰ ਦੂਗੀ ਦੁੱਧ।
ਹਾਂਜੀ ਹਾਂਜੀ ਹਾਂਜੀ। ਲਈ ਮੈਂ ਮਤਲਬ ਅਹ, ਰਿਸ਼ਤੇਦਾਰੀ ਚੋਂ ਮੈਂ ਲਈ ਹੈ ਜੀ।
ਹੂੰ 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 ਬਾਕੀ ਚਾਰੂ ਚੂਰੂ ਦੋਸਤੋ ਤੁਸੀਂ ਵੇਖ ਲਓ, ਠੀਕ ਆ।
ਹਾਂਜੀ। ਬਹੁਤ ਬਹੁਤ ਆ
ਤੂੜੀ ਤੇ ਨਾਰਮਲੀ ਇੱਕ ਚਰੀ ਗਾਚਾ ਜਿਵੇਂ ਆਪਾਂ ਮਤਲਬ ਕੁਤਰਾ ਕਰਕੇ ਪਾਇਆ ਬਾਈ ਹੋਰਾਂ ਨੇ, ਕੋਈ ਚਾਰ ਜਾਂ ਕੋਈ ਉਸ ਤਰ੍ਹਾਂ ਦਾ ਹੈ ਨਾ ਸਾਈਲੇਜ ਨਹੀਂ ਹੈਗਾ ਗਾ। ਫਿਲਹਾਲ ਇਸੇ ਤਰ੍ਹਾਂ ਹੀ ਪਸ਼ੂ ਤੁਸੀਂ ਕਿਸੇ ਤਰ੍ਹਾਂ ਡਾਈਟ ਤੇ ਲਗਾ ਸਕਦੇ ਹੋ ਜਾਂਦੀਆਂ। ਤੇ ਅੱਛਾ ਭਾਜੀ ਸਤਨਾਮ ਸਿੰਘ, ਕਿੱਥੋਂ ਕੁ ਤੱਕ ਫਿਰ ਆਫਰ ਕੱਢਣੀ ਅੱਜ?
ਵੀਰ ਜੀ, ਮੁੱਲ ਤੇ ਭਾਵੇਂ ਬਿਆਸੀ ਕਰ ਲਈਏ, ਆਪਾਂ ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਆਹ ਪੈਂਹਠ ਹਜ਼ਾਰ ਦੀ।
ਆਹ ਉਹ ਚੋਂ ਹੀ ਛੋਟ ਕਰਾਂਗੇ ਭੈਣ ਭਰਾ।
ਲਓ ਜੀ,
ਛੱਡ ਦੂਗਾ ਦੋ ਹਜ਼ਾਰ, ਹੋਰ ਕੁਛ ਨਹੀਂ ਹੁੰਦਾ, ਸਤਨਾਮ ਸਿੰਘ ਛੱਡ ਦੇ।
ਚਲੋ ਛੱਡਦਾ ਜੋ ਆਖਦਾ। ਆਹ ਕੋਈ ਗੱਲ ਨਹੀਂ, ਲਾ ਲਓ ਹਿਸਾਬ ਹੁਣ।
ਠੀਕ ਹੈ ਬਾਈ, ਠੀਕ ਹੈ।
ਮੈਂ ਮੈਂ ਵੇਖ ਲਓ, ਰੇਟ ਵੇਖ ਲਓ, ਤੋਕੜਾ ਰੇਟ ਜੇ।
ਹਾਂ ਠੀਕ ਹੈ, ਠੀਕ ਹੈ। ਲਓ ਵੀ ਭਰਾਵੋ, ਮੱਝ ਦੋਸਤੋ ਪੂਰੀ ਪਲੀ ਆ, ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਠੀਕ ਆ।
ਹਾਂ
ਪਲੀ ਪੁਲੀ ਪੂਰੀ ਆ, ਠੀਕ ਆ। ਚੰਗੀ ਕੇਅਰ ਦੇ ਵਿੱਚ ਰਹੀ ਆ, ਵੱਡੀ ਮੱਝ ਆ ਸਰੀਰਕ ਢਾਂਚੇ ਵੱਲੋਂ ਵੀ। ਥੱਲੇ ਦੁੱਧ ਵੀ ਚੰਗਾ ਚਵਾ ਦੂਗੀ, ਉਮੀਦ ਕਰਦੇ ਆ ਚੰਗੇ ਦੁੱਧ ਦੀ। ਸੋ ਅੱਗੇ ਬਾਕੀ ਦਿਨਾਂ ਤੇ ਆਪਾਂ ਛੱਡ ਦਿੰਨੇ ਆ। ਤੇ ਸਾਰੀ ਬਾਹਰ ਤਰੇਹਠ ਤਰੇਹਠ ਹਜ਼ਾਰ ਦੀ ਹੁੰਦੀ ਹੈ ਜੀ।
ਆ ਚਲੋ ਵੀਰ ਨੇ ਆਤਾ ਤਾਂ ਰਾਤਾਂ ਤੇ ਪੈਂਹਠ ਦਾ ਸੀਗਾ, ਚਲੋ ਕੋਈ ਨਹੀਂ ਜੋ ਆਤਾ।
ਅੱਛਾ ਅੱਛਾ, ਚਲੋ ਜੀ,
ਹਾਂ ਕੋਈ ਨਹੀਂ, ਆਪਣਾ ਜਲ ਪਾਣੀ ਮਿਲਦਾ ਰੇਟ ਤੋਂ ਦਿੱਤੇ। ਹਾਂ ਕੋਈ ਜਲ ਪਾਣੀ ਲੈਣਾ ਆਪਾਂ।
ਬਿਲਕੁਲ ਬਿਲਕੁਲ ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਬਿਲਕੁਲ ਜਿਹੜਾ ਵਾਜਬ ਰੇਟ ਲੱਗੂਗਾ ਦੋਸਤੋ, ਉਸ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਘਰ ਵਿਜ਼ਿਟ ਕਰਕੇ ਪਸ਼ੂ ਅੱਖੀ ਜ਼ਰੂਰ ਕੱਢ ਲਿਓ ਵੀ ਵੱਡੀਆਂ ਵੱਡੀਆਂ ਮੱਝਾਂ ਭਾਰੀਆਂ ਨੇ ਪੂਰੀਆਂ।
ਬਾਕੀ ਕੋਈ ਆਨਲਾਈਨ ਮੈਂ ਮੰਗਾ ਲੇ, ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ,
ਆ ਇਹ ਨਹੀਂ ਵੀ ਤਿੱਪਣ ਤੱਪਣ ਮੈਂ ਗਲਤ ਹੋਊ, ਐ ਪੋਲੀ ਪੂ ਕਰ ਗਈ।
ਠੀਕ ਹੈ ਬਾਈ।
ਹਾਂਜੀ, ਉਹ ਵੀ ਮਹਿੰਗੀਆਂ ਬਹੁਤ ਚੰਗੀਆਂ, ਚੋਣ ਚਾਣ ਵੀ ਫੁੱਲ ਗਰੰਟੀ ਹੈ।
ਹੂੰ ਅਸ ਇਸ ਤੋਂ ਬਾਅਦ ਆਪਣੇ ਕੋਲ ਆ ਗਈ ਲੋਹੀ ਹੈਗੀ।
ਹਾਂਜੀ ਹਾਂਜੀ, ਇਹ ਲੋਹੀ ਮੈਂ ਜੀ, ਇਹਨੂੰ ਸੂਈ ਨੂੰ ਸੱਤ ਅੱਠ ਦਿਨ ਹੋ ਗਏ ਜੀ।
ਅੱਛਾ ਜੀ, ਸੱਤ ਅੱਠ ਦਿਨ।
ਹਾਂਜੀ, ਇਹਦੇ ਕੋਲ ਆਇਆ ਨੌ ਕਿਲੋ ਦੁੱਧ ਆ ਜੀ।
ਹੂੰ ਨੌ ਕਿਲੋ ਦੁੱਧ, ਅੱਠ ਕੁ ਦਿਨ ਸਮਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਕੱਟੀ ਆ ਜੀ।
ਤੇ ਬੱਚਾ ਥੱਲੇ ਮਗਰ ਕੱਟੀ ਕੱਟਾ ਕੱਟੀ ਆ, ਠੀਕ ਆ।
ਹਾਂਜੀ, ਸੂਆ ਤੀਜਾ ਹੋਊਗਾ ਜੀ।
ਸੂਆ ਇਹਦਾ ਕਿੰਨਾ ਹੋਊਗਾ ਜੀ? ਆ ਲਓ।
ਮਈਆਂ ਸਾਰੀਆਂ ਦੁੱਧ ਵਾਲੀਆਂ ਨਹੀਂ, ਆਪਾਂ ਝੋਟੀਆਂ ਨਹੀਂ ਪਹਿਲਾਂ ਛੋਟੇ ਛੋਟੇ ਦੁੱਧ ਵਾਲੀਆਂ ਨਹੀਂ, ਮਈਆਂ ਸਾਰੀਆਂ ਦੁੱਧ ਡੇਅਰੀ ਮਤਲਬ ਦੁੱਧ ਵਾਲੀਆਂ ਮਈਆਂ ਵਾ।
ਹਾਂ ਹੂੰ
ਚਲੋ ਭੈਣ ਭਰਾ ਪੈਸੇ ਲਾਉਣੇ, ਅਗਲਾ ਕੋਈ ਰੁਪਈਏ ਚਾਰ ਵੱਟੇ ਦੁੱਧ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਆਹ ਦੋਸਤੋ ਸੂਆ ਤੀਜਾ ਬਾਈ ਜਾਂਦਾ, ਠੀਕ ਹੈ ਜੀ। ਤੀਜਾ ਬਾਈ ਕਿਹਾ ਨਾ ਸਤਨਾਮ?
ਤੀਜਾ ਜੀ, ਤੀਜਾ ਖਾਸ ਤੀਜਾ।
ਤੀਜਾ ਸੂਆ, ਠੀਕ ਆ। ਅੱਠਾਂ ਕੁ ਦਿਨਾਂ ਦੀ ਸੂਈ ਆ। ਬਾਕੀ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਵਿਖਾਉਣੇ ਆ, ਜਿਹੜੀ ਮੇਨ ਦੋਸਤੋ ਪਾਰਟ ਆ, ਵੇਖੋ
ਚੋਣ ਚਾਣ ਮੈਂ ਬਹੁਤ ਖਾਸ ਆ।
ਆਹ ਕਰੋ ਚੈੱਕ,
ਤਾਂ ਖੋਲ ਦੇ।
ਠੀਕ ਆ। ਲਓ ਜੀ, ਖੁੱਲ ਗਏ। ਥਣ ਵੀ ਪੂਰਾ ਸਪੈਸ਼ਲ ਆ ਦੋਸਤੋ, ਠੀਕ ਆ। ਤੇ ਲੋਹੀ ਨਸਲ ਦੇ ਵਿੱਚ ਆ ਜਾਂਦੀ ਆ, ਠੀਕ ਆ ਜੀ। ਸੋ ਬਾਕੀ ਫੇਸ ਕੁਆਲਿਟੀ ਵੇਖ ਸਕਦੇ ਹੋ, ਮਗਰ ਕੱਟੀ ਆ। ਤੇ ਸੋਇਆ ਸਵਾਇਆ ਨਗ ਜਿਹੜੇ ਵੀਰ ਤੁਸੀਂ ਭਾਲਦੇ ਹੋ, ਉਹਨਾਂ ਨੂੰ ਪਹਿਲ ਆ, ਤੁਸੀਂ ਇਹ ਵੀ ਜਿਹੜਾ ਸੌਦਾ ਕਰ ਸਕਦੇ ਹੋ ਇਸ ਮੱਝ ਨਾਲ ਵੀ। ਆਹ ਵੇਖੋ,
ਚੋਣ ਚਾਣ ਬਹੁਤ ਭੁੱਲ ਗਈ ਜੀ। ਇਹਨੂੰ ਬੰਨ ਗਿਆ ਉਹ ਲਾ ਦੇ, ਮੈਂ ਬੱਚਾ ਧਾਰਾ ਮਾਰ ਦਈਏ।
ਲਓ ਜੀ, ਠੀਕ ਆ। ਇਹ ਮੱਝ ਦੋਸਤੋ ਲਾਸਟ ਤੇ ਸੀਗੀ ਬਾਈ ਸਤਨਾਮ ਸਿੰਘ ਹੋਰਾਂ ਦੇ ਕੋਲ। ਦੋ ਸੂਈਆਂ ਅੱਜ ਬਿਲਕੁਲ ਤੇ ਦੋ ਹੀ ਗੱਭਣ ਆ, ਠੀਕ ਆ। ਤੇ ਬਾਈ ਸਤਨਾਮ, ਕਿੰਨੇ ਕੁ ਦੀ ਫਿਰ ਇਹ ਦੇ ਲੈ ਕਰ ਦੇਣੀ ਅੱਜ?
ਵੀਰ ਜੀ ਮੁੱਲ ਭਾਵੇਂ ਪੈਂਹਠ ਛਿਆਹਠ ਕਰੀ ਜਾਈਏ, ਬਾਹਠ ਹਜ਼ਾਰ ਦੀ ਮੈਂ ਦੇ ਦਾਂਗੇ, ਹਜ਼ਾਰ ਛੱਡ ਦਾਂਗੇ ਵਿੱਚੋਂ।
ਹਾਂਜੀ, ਬਾਹਠ ਹਜ਼ਾਰ ਦੀ।
ਹਾਂਜੀ, ਛੱਡ ਦਾਂਗੇ, ਕੋਈ ਗੱਲ ਨਹੀਂ।
ਹਜ਼ਾਰ ਤੋਂ ਛੱਡਿਆ, ਇਕਾਹਠ ਦੀ ਹੋ ਜੂ।
ਦੁੱਧ ਮੈਂ ਕੋਈ ਨੌ ਕਿਲੋ, ਸਵਾ ਨੌ ਕਿਲੋ, ਜਿੱਦਾਂ ਮਰਜ਼ੀ ਕੋਈ ਜੋਖੀ ਜਾਵੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਤੇ ਬਿਲਕੁਲ ਜਿਹੜਾ ਦੋਸਤੋ ਨੌ ਕਿਲੋ ਦੁੱਧ ਤੁਸੀਂ ਜੋਖ ਕੇ ਲੀਟਰ ਮਾਰ ਕੇ ਤਸੱਲੀ ਕਰਕੇ ਲੈ ਜਾਓ, ਠੀਕ ਹੈ ਜੀ।
ਲਾਈ ਬੱਚਾ ਸ਼ੁਰੂ ਜੀ। ਹਾਲੇ ਸੱਤ ਅੱਠ ਦਿਨ ਸੂਈ ਨੂੰ ਹੋਏ, ਦੁੱਧ ਹਾਲੇ ਮੈਂ ਗਿਆਰਾਂ ਬਾਰਾਂ ਕਿਲੋ ਕਰਦੀ ਮਾਰ ਮਾਰ, ਬਾਕੀ ਸਾਫ ਸੁਥਰੀ ਕਰਮਾ ਦੀ, ਪੋਲੀ ਪਾਲੀ ਬਹੁਤ ਆ।
ਇਕਾਹਠ ਹਜ਼ਾਰ ਦੀ ਹੋ ਜਾਊਗੀ, ਠੀਕ ਹੈ। ਤੇ ਬਾਈ ਸਤਨਾਮ, ਇੱਕ ਸੰਪਰਕ ਨੰਬਰ ਬੋਲ ਗਏ ਆਪਣੇ।
ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਪਿੰਡ ਆਪਣਾ ਕੈਰੋਂ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਤਰਨਤਾਰਨ।
ਹਾਂਜੀ,
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਸਤਨਾਮ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਧਾਰਾ ਬੰਦ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।